ਹਾਂ ਜੀ ਤਾਂ ਤੁਹਾਨੂੰ ਜੁਗਾਲ ਕਰਦੇ ਹਾਂ ਅੱਜ ਵਾਈਕਣ ਜਿਕਰ ਖਾਲਸਾ ਵਾਈਕਣ ਮਿੱਟੀ ਬਟਾਲਾ ਦੀ ਪ੍ਰਸ਼ਤਾ ਬਹੁਤ ਬਹੁਤ ਧੰਨਵਾਦ ਕਿ ਜਿਹੜੇ ਤੁਸੀਂ ਜਾ ਕੇ ਇਹ ਇਹ ਜੋ ਸਾ ਇਹ ਪ੍ਰੋਗਰਾਮ ਕਰ ਰਹੇ ਹੋ ਜਾਂ ਤੁਸੀਂ ਪ੍ਰੈਸ ਕਾਨਫਰੰਸ ਜੋ ਆ tổਜ ਦੇ ਰਹੇ ਹੋ ਉਸ ਦਾ ਬਹੁਤ ਬਹੁਤ ਧੰਨਵਾਦ ਜੋ ਸਾਡਾ ਮੈਸੇਜ ਹੈ ਆ ਜਾਂ ਜੋ ਕਹਿੰਦੇ ਸੰਘਾ ਨੂੰ ਅਪੀਲ ਕਰਨ ਵਾਸਤੇ ਆਏ ਆ ਉਹਨੂੰ ਤੁਸੀਂ ਕਰ ਕਰ ਤੱਕ ਪਹੁੰਚਾ ਰਹੇ ਹੋ ਵਾਸਤ ਵਿੱਚ ਇਹ ਅਪੀਲ ਕਰਦੀ ਹੈ ਹਾਂਜੀ ਇਹ ਅਪੀਲ ਕਰਦੀ ਪਈ ਅਸੀਂ ਸੰਤਾਂ ਨੂੰ ਇਹ ਅਪੀਲ ਕਰਨ ਵਾਸਤੇ ਆਏ ਆ ਕਿ ਜੋ ਸਾਡੇ ਸਿੱਖ ਪੰਥ ਨਾਲ ਜਾਂ ਪੰਜਾਬ ਨਾਲ ਧੱਕਾ ਹੀ ਹੋ ਰਹੀ ਆ ਜਨਾ ਸਾਡੇ ਤੇ ਜ਼ੁਲਮ ਸਿਤਮ ਹੋ ਰਿਹਾ ਉਹਦੇ ਵਾਸਤੇ ਸਾਡੀ ਕਿਤੇ ਵੀ ਜੋ ਸੁਣਵਾਈ ਨਹੀਂ ਹੋ ਰਹੀ ਜੋ ਕਿਸੇ ਵੀ ਚੀਜ਼ ਦਾ ਸਾਡੇ ਨਾਲ ਇਨਸਾਫ ਨਹੀਂ ਹੋ ਰਿਹਾ ਉਹਦੇ ਵਾਸਤੇ ਇਹ ਸਾਰਾ ਮਾਮਲਾ ਸੰਤਾਂ 'ਚ ਲੈ ਕੇ ਜਾ ਰਹੇ ਹਾਂ ਔਰ ਦੂਸਰਾ ਇਹ ਕਸੀਮਨੀ ਤਰੀਕ ਨੂੰ ਆਖਰਤਾ ਕਰ ਰਹੇ ਆ ਉਹਦੇ ਚ ਵੀ ਇਹ ਸਾਰੇ ਬਦਨਿਆਂ ਤੇ ਵਿਚਾਰ ਕੀਤੀ ਜਾਣੀ ਹੈ ਤੇ ਇਹ ਇੱਕ ਅਸੀਂ ਹਰ ਜ਼ਿਲ੍ਹੇ ਚ ਜਾ ਰਹੇ ਹਰ ਜੇ ਕਸਬੇ ਜਾ ਰਹੇ ਆ ਕਿ ਜਿਹੜਾ ਰੂਮਣੀ ਕਮੇਟੀ ਦੀਆਂ ਵੋਟਾਂ ਬਣਾਉਣ ਵਾਸਤੇ ਪੂਰੇ ਸਿੱਖ ਜੱਟ ਤੋਂ ਬਹੁਤ ਘਾਟੜ ਜਾਣ ਆ ਉਹਨੂੰ ਅਸੀਂ ਚਾਹੁੰਦੇ ਆ ਕਿ ਉਹ ਸਾਰਿਆਂ ਜੋ ਉਹ ਦੁਬਾਰਾ ਉਹਨਾਂ ਜੋ ਉਹਨਾਂ ਦੇ ਜ਼ਿੰਮੇਵਾਰੀ ਦਾ ਉਹਨਾਂ ਨੂੰ ਅਹਿਸਾਸ ਕਰਾ ਕੇ ਤੇ ਜਿਹੜਾ ਕਿ ਹਰੇਕ ਜੋ ਬੰਦਾ ਜਿਹੜੀ ਹੋ ਗਿਆ ਵੋਟ ਬਣਾਉਣ ਦੇ ਉਡੀ ਬੋਰਡ ਬਣੇ ਤੇ ਉਹ ਜਦੋਂ ਆਉਣ ਵਾਲੇ ਲੋਕ ਮੀ ਕਮੇਟੀ ਦੀ ਇਲੈਕਸ਼ਨ ਆਉਂਦੀ ਹੈ ਜਦੋਂ ਉਹ ਆਪਣਾ ਭਾਗ ਲਵੇ ਤੇ ਕਿਸੇ ਕਰਨ ਜਾ ਰਹੇ ਕਿਸੇ ਕਰਨ ਜਾ ਰਹੇ ਨਕਸ਼ ਬੀ ਅਸੀਂ ਜੀ ਬਬਕਾਲਾ ਸਾਹਿਬ ਗੁਰਤੇਗਬਾਹਰ ਸਾਹਿਬ ਦੀ ਨਗਰੀ ਤੇ ਉਥੇ ਸੰਪਰਕ ਸੰਪਰਕ ਕਰ ਰਹੇ ਤੇ ਉਹਦੇ ਚ ਇਹ ਮਸਲੇ ਵਿਚਾਰੇ ਜਾਣੇ ਕਿਹੜੇ ਕਿਹੜੇ ਜਿਹੜੇ ਪੰਜਾਬ ਨਾਲ ਜਾਂ ਪੰਥ ਨਾਲ ਸਬੰਧਤ ਹੈ ਆਜੋ ਬੰਦੀ ਸਿੰਘਾਂ ਦਾਵਾ ਵਿਅਤੀ ਦਾ ਮਾਮਲਾ ਵਾ ਇਹ ਨੌਜਵਾਨੀ ਦਾ ਨਸ਼ਾ ਨਾਲ ਜੋ ਬਰਬਾਦੀ ਹੋ ਰਹੀ ਆ ਜੋ ਸਾਡੇ ਕਿਸਾਨਾਂ ਦੇ ਜੋ ਮਸਲੇ ਜੋ ਐ ਐਮ ਐਸ ਪੀ ਆ ਜਾਂ ਹੋਰ ਜਿਹੜੇ ਆ ਉਹ ਉਹਨਾਂ ਦੇ ਬਾਰੇ ਵਿੱਚ ਜਿਹੜੀ ਕੋਈ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਜਸ ਸਕੀਤਾ ਜੀ ਅਸੀਂ तकरीबन ਸਾਰਿਆਂ ਨੇ ਮੇਨ ਸਬੰਧ ਕਰਦਾ ਹੈ ਓਪਨਲੀ ਤੇ ਸਾਰਿਆਂ ਨੂੰ ਦੱਦਾ ਅੱਜ ਅਸੀਂ ਉਹਦੀ ਪਰਮਿਸ਼ਨ ਪਰਮਿਸ਼ਨ ਅੱਜ ਅੱਜ ਸ਼ਾਇਦ ਹੋ ਜਾਊਗੀ ਤੇ ਉਹ ਤੋਂ ਬਾਅਦ ਅਸੀਂ ਕਦਾ ਜਿਹੜਾ ਕਿ ਆ ਭੜੀ ਕੀ ਸਾਹਮਣੇ ਕੀ ਉਪੰਧੀ ਜਿੰਨਾ ਦੀ ਰਿਹਾਈ ਜਾਂ ਫਿਰ ਦੇਗੀ ਕਾਂਡ ਦੀ ਜਈ ਇਨਸਾਫ ਆ ਉਹ ਸਾਨੂੰ ਹਾਲੇ ਤੱਕ ਕਿਉਂ ਨਹੀਂ ਮਿਲ ਪਾ ਰਿਹਾ ਇਹ ਜੀ ਸਾਡੀ ਜਿਹੜੀ ਲੀਡਰਸ਼ਿਪ ਦਾ ਸਿਰਦ ਨਾ ਹੋਣਾ ਉਹਨਾਂ ਦਾ ਉਹਨਾਂ ਤੇ ਰਣ ਨਾਲ ਮਿਲੇ ਹੋਣਾ ਜਿਹੜਾ ਬਿਰਵੀਲਾ ਕਾਂਡ ਲਾ ਲੋ ਜੇ ਹੁਣ ਦੇਖੋ ਬੜੇ ਬੜੇ ਖਲਾਸੇ ਹੋ ਰਹੇ ਇਹ ਜਿਨ੍ਹਾਂ ਨੇ ਸਾਨੂੰ ਇਨਸਾਫ ਦੇ ਲੈ ਕੇ ਦੇਣਾ ਸੀ ਉਹ ਹੀ ਉਹਨਾਂ ਨਾਲ ਮਿਲੇ ਹੋਏ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਇਨਸਾਫ ਇਹ ਹੁਣ ਅਸੀਂ ਇਹ ਸੰਤਾ ਚ ਲੈ ਕੇ ਇਹ ਗੱਲ ਲੈ ਕੇ ਜਾ ਰਹੇ ਹਾਂ ਕਿ ਸੰਤਾ ਨੂੰ ਆਮ ਲੋਕਾਂ ਨੂੰ ਉੱਠਣਾ ਪੈਣਾ ਹੈ ਇਨਸਾਫ ਵਾਸਤੇ ਤੇ ਤਾਂ ਹੀ ਸਾਡਾ ਭਾਈ ਹਰਪਾਲ ਸਿੰਘ ਨੂੰ ਲੋਕਾਂ ਨੇ ਵੋਟ ਪਾ ਕੇ ਐਮਟੀ ਚੁਣਿਆ ਜਦ ਸਾਡੇ ਹੱਕੇ ਦੇ ਬੁਢੇ ਉੱਠ ਸਕਣ ਪਰ ਹਾਲੇ ਤੱਕ ਉਹਨਾਂ ਨੂੰ ਆਪ ਹੀ ਇਜਾਜ਼ਤੀ ਨਹੀਂ ਮਿਲੀ ਕਿ ਕਿਹਨਾ ਚੰਦੇ ਇਹ ਵੀ ਦੇਖੋ ਜੀ ਇੱਕ ਸਰਕਾਰ ਦੇ ਆ 50 ਬਹੁਤ ਵੱਡੀ ਤਕਸ਼ਾਈ ਜਾਂ ਬੇਇਨਸਾਫੀ ਹੈ ਕਿ ਇਡੇ ਵੱਡੇ ਮਾਰਜਨ ਨਾਲ ਪੂਰੇ ਪੰਜਾਬ ਚੋਂ ਸਭ ਤੋਂ ਵੱਧ ਬਹੁਮਤ ਨਾਲ ਜਿੱਤੇ ਹੋਏ ਆਦਮੀ ਜਿੱਥੇ ਲੋਕ ਇਨਾਂ 'ਤੇ ਵਿਸ਼ਵਾਸ ਕਰ ਰਹੇ ਹਨ ਉਹਨੋਂ ਦੂਸੇ ਅੰਦਰ ਰੱਖ ਰਹੇ ਉਹ ਤੇ ਇਹ ਸਾਡੇ ਇੱਕ ਲੋਕਤੰਤਰ ਦਾ ਵੀ ਕਹਾਣੀ ਹੈ ਇਹ ਸਰਕਾਰੀ ਤੰਤਰ ਲੋਕਤੰਤਰ ਤੇ ਆ ਰਹੀ ਹੈ ਇਹ ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਲੋਕਾਂ ਚ ਇਸ ਕਰਦਾ ਵੱਲ ਤਾਂ ਬਹੁਤ ਵੱਡਾ ਰੋਸ ਜਦੋਂ ਉਹਨਾਂ ਆਵਾਜ਼ ਰਿਆ ਕਿ ਇਹ ਕਿਉਂ ਨਹੀਂ ਛੱਡਿਆ ਜਾ ਰਿਹਾ ਉਹਦੇ ਵਾਸਤੇ ਅਸੀਂ ਇਹ ਜਿਹੜੇ ਉਹ ਪੰਥਕ ਕਰਤਾ ਜਾਂ ਲੋਕ ਸਭਾ ਆਪਣਾ ਭਾਈਏ ਕੋਸ਼ਿਸ਼ ਨੂੰ ਉਹਨੂੰ ਪਾਇਆ ਗਿਆ ਹਾਂ ਤੁਹਾਡੇ ਮੈਂ ਹੁ ਡਵੈਲਪਮੈਂਟ ਦੇ ਕੰਮ ਲਈ ਜਾਂ ਹੋਰ ਥਈ ਮੀਤੀ ਕੰਮ ਆਇਆ। ਇਹੋ ਕੁ ਆਪ ਦੇਲ ਜਿਵੇਂ ਤੇ ਉਹ ਲੋਕ ਹੁ ਇਹ ਸਮਝਣ ਗਿਆ ਕਿਹੜੇ ਕਿਦਾਂ ਨੂੰ ਕੰਮ ਹੋਣ ਜਿਹੜੇ ਨੇ। ਨਹੀਂ ਇਹ ਤੇ ਜੀ ਸਰਕਾਰ ਦੀ ਇੱਕ ਸਾਡੇ ਲੋਕੋ ਹਲਕੇ ਦੇ ਲੋਕਾਂ ਨਾਲ ਵੀ ਬੇਵਸਾਫੀ ਆ। ਅਸੀਂ ਤੇ ਲੋਕਾਂ ਨੇ ਤੇ ਇਸੇ ਕਰਕੇ ਚੁਣਿਆ ਸੀ ਕਿ ਤੁਸੀਂ ਉਸ ਟਾਈਮ ਤੇ ਵੀ ਧੜਾ ਕੀਤਾ ਤੇ ਜੋ ਉਹਨਾਂ ਦੇ ਤੁਸੀਂ ਇਲਿਗੇਸ਼ਨ ਲਾ ਰਹੇ ਸੀ ਐਨਐਸ ਆਰ ਵਗਰਾ ਲਗਾਈ ਲੋਕਾਂ ਨੇ ਉਹ ਸਭੀ ਕਰ ਨਹੀਂ ਕੀਤਾ। ਲੋਕਾਂ ਨੇ ਆਪਣਾ ਫਤਵਾ ਦੇ ਕੇ ਉਹਨਾਂ ਦੀ ਜਨਤ ਆ ਰਿਹਾ ਇਹ ਸਰਕਾਰ ਨੂੰ ਮੇਰੇ ਖਿਆਲ ਕਿ ਆਪਣੀਆਂ ਜਿਹੜੀਆਂ ਨਕਾਮੀਆਂ ਸੀ ਨਸ਼ੇ ਦੇ ਖਿਲਾਫ ਜੋ ਨਸ਼ੇ ਦਾ ਕਰਕੇ ਸਰਕਾਰਾਂ ਹੋਣ ਚਾਹੀਆਂ ਸੀ ਜਲਬੀ ਦਾ ਜੋ ਮਸਲੇ ਲੈ ਕੇ ਉਹਨਾਂ ਜੋ ਇੱਕ ਵੀ ਇਹਨਾਂ ਹੱਲ ਨਹੀਂ ਕੀਤਾ ਨਸ਼ਾ ਸਗੋਂ ਅੱਗੇ ਤੋਂ ਵੀ ਵੱਧ ਗਿਆ ਤੇ ਮੇਰਾ ਖਿਆਲ ਹੈ ਕਿ ਇਹਨਾਂ ਨੇ ਉਹ ਤੇ ਪਰਦਾ ਪਾਉਣ ਦੀ ਜਾਂ ਨਸ਼ੇ ਵਾਲਿਆਂ ਨੂੰ ਅੰਦਰ ਕਰਨ ਦੀ ਜਾਂ ਐਨਐਸਏ ਲਾਉਣ ਦੀ ਲੋੜ ਸੀਗੀ ਪਰ ਉਹਨਾਂ ਨੇ ਅਮਰਤਪਾਲ ਤੇ ਲਾਤੀ ਜਿਹੜਾ ਨਸ਼ੇ ਦੇ ਵਿਰੁੱਧ ਕੰਮ ਕਰਦਾ ਤੇ ਲੋਕਾਂ ਨੇ ਉਸ ਉਸ ਖਿਲਾਫ ਫਤਵਾ ਦੇ ਕੇ ਵੀ ਇੱਕ ਆਪਣਾ ਜੋ ਏ ਰੋਸ ਜਾਰ ਕੀਤਾ ਕਿ ਤੁਸੀਂ ਜੋ ਗਲਤ ਕੀਤਾ ਉਹ ਸਰਕਾਰ ਅੱਗੇ ਵੀ ਉਸ ਉਸੇ ਰਵਈਏ ਤੇ ਆਦੀ ਪਈ ਹੈ ਲੋਕਾਂ ਦੇ ਪਰਤਵੇ ਦੇ ਵੀ ਉਹ ਸਰਕਾਰ ਨਹੀਂ ਕਰ ਰਹੀ ਕਿ ਲੋਕਾਂ ਨੂੰ ਇੰਨੀ ਮੁਸ਼ਕਲ ਆਇਆ ਲੋਕ ਅੱਜ ਵੀ ਇਹ ਸਰਕਾਰ ਦੇ ਖਿਲਾਫ ਇਹ ਹੀ ਚੀਜ਼ ਕਰ ਰਹੇ ਆ ਕਿ ਇਹ ਹਟਾ ਮਿਟਾਇਆ ਜਾਣਾ ਚਾਹੀਦਾ ਬਰ ਮਿਟਾਇਆ ਜਾਣਾ ਚਾਹੀਦਾ ਬਾਕੀ ਜਦ ਵੀ ਦਾ ਜੋ ਇਨਸਾਫ ਜੋ ਵੀ ਉਹਨਾਂ ਦੇ ਨੂੰ ਉਹ ਮਤਲਬ ਰੋਕ ਹੈ ਉਹਨੂੰ ਇਨਸਾਫ ਤੋਂ ਰਕਾਰ ਕਰੀ ਜਾ ਰਹੀ ਹੈ ਸਰਕਾਰ ਉਹਦੇ ਕੁਝ ਮਸਲੇ ਜਿਹੜਾ ਪੰਜਾਬ ਤੋਂ ਚੱਕ ਕੇ 31 ਡੇਢ ਤੇ ਲੈ ਕੇ ਜਾਂ ਕੋਈ ਉਹ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਕਿ ਜਿਹੜਾ ਮੇਰਾ ਕਹਿ ਲਿਆ ਕਿ ਜਿੱਦਾਂ ਅਜੇ ਤੱਕ 83 ਤਨਸਬ ਨਹੀਂ ਮਿਲਿਆ ਇਹ ਵੀ ਮੈਂ ਕਹਿੰਦਾ ਕਿ ਸਰਕਾਰ ਦੀ ਮਨਸ਼ਾ ਨਹੀਂ ਕਿ ਉਹਨਾਂ ਸਾਥ ਦੇਣ ਦੀ ਜਿਹੜੀ ਪੰਜਾਬ ਦੀ ਦੱਸੇ ਕਹਿ ਸਕਦੇ ਕਿ ਉਹ ਆ ਰਹੇ ਨੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਵੀ ਆ ਰਹੀਆਂ ਕਿ ਇਹਦੇ ਵਿੱਚ ਪੰਜਾਬ ਦੇ ਜਿਹੜੇ ਰੁਮਾਇਦੇ ਤੋਂ ਇਹ ਜੀ ਜਿਵੇਂ ਚੋਂ ਮਾਰੇ ਵੀ ਜਿਵੇਂ ਇਸਲਾਹ ਕਰ ਰਹੇ ਆ ਕਿ ਹੋਵੇ ਚ ਸਾਨੂੰ ਅਸੀਂ ਚਾਹੁੰਦੇ ਹਾਂ ਕਿ ਸਾਰੇ ਪੰਥਵਾਲੋਂ ਕੋ ਸਾਂਝਾ ਇੱਕ ਇੱਕ ਉਮੀਦਵਾਰੀ ਹੋਵੇ ਉਹਦੇ ਬਾਰੇ ਅਸੀਂ ਵਿਚਾਰ ਕਰ ਰਹੇ ਹਾਂ ਜੁਗੀਆਂ ਘਰਾਣਾ ਪੰਥ ਇੱਕ ਪੰਥ ਇੱਕ ਬਾਰੇ ਕੀ ਪ੍ਰਬੰਧੀ ਦਾ ਕੀ ਸਾਰਿਆ ਨਹੀਂ ਅਸੀਂ ਸ਼ਾਂਤ ਦੇ ਲਈ ਆ ਨਹੀਂ ਅਸੀਂ ਇਹਦੇ ਵਾਸਤੇ ਕੋਸ਼ਿਸ਼ ਕਰ ਰਹੇ ਹਾਂ ਸਾਰੀਆਂ ਧਰਾਂ ਨੂੰ ਮਿਲਣ ਮਿਲਦੇ ਆ 19 ਤਰੀਕ ਤੋਂ ਬਾਅਦ ਅਸੀਂ ਸਾਰਿਆਂ ਨਾਲ ਪਰਸਨਲੀ ਮੀਟਿੰਗਾਂ ਕਰਕੇ ਏਜਾ ਕਰਕੇ ਸਾਰਿਆਂ ਨੂੰ ਅੱਜ ਇੱਕ ਪੰਥ ਤੇ ਲਿਆਉਣ ਦੀ ਕੋਸ਼ਿਸ਼ ਕਰਾਂਗੇ ਤੇ ਇਹ ਪੰਥਕ ਇਕਤਾ ਜੀ ਅਸੀਂ ਸਦਾ ਬਚਾਓ ਬਾਹਰ ਸਾਹਿਬ ਜੀ ਕੁਝ ਲੋਕ ਤੇ ਘਰੇਲੂ ਪ੍ਰੋਪਰਟੀ ਨੂੰ ਲੈ ਕੇ ਬਹੁਤ ਸਾਰੇ ਸਵਾਲ ਪੁੱਛ ਰਹੇ ਨੇ ਕੀ ਕਹਿੰਦੇ ਹੋ ਜੀ ਘਰੇਲੂ ਪ੍ਰੋਪਰਟੀ ਨੂੰ ਲੈ ਕੇ ਬਹੁਤ ਸਾਰੇ ਲੋਕ ਸਵਾਲ ਪੁੱਛ ਰਹੇ ਨੇ ਕੀ ਕਹਿੰਦੇ ਹੋ ਜੀ ਘਰੇਲੂ ਪ੍ਰੋਪਰਟੀ ਘਰੇਲੂ ਪ੍ਰੋਪਰਟੀ ਜਿਹੜੀ ਤੁਹਾਡੀ ਆਪਣੀ ਪ੍ਰੋਪਰਟੀ ਹੈ ਪਰਸਾ ਪ੍ਰੋਪਰਟੀ ਨੂੰ ਲੈ ਕੇ ਬਹੁਤ ਸਾਰੇ ਲੋਕ ਸਵਾਲ ਪੁੱਛ ਰਹੇ ਨੇ ਠੀਕ ਹੈ ਇਹ ਸਾਡੇ ਕੋਲ ਕੋਈ ਅਜਿਹੀ ਪ੍ਰੋਪਰਟੀ ਹੈ ਉਹ ਚਾਹ ਰਹੇ ਕਿ ਜਿਹੜੀ ਕੋਈ ਜਿਹੜੀ ਮੌਕੇ ਦੀ ਗੱਲ ਸਾਡੇ ਤੇ ਪੁੱਛਣਾ ਹੈ ਜੀ ਪ੍ਰੋਪਰਟੀ ਤੇ ਕੋਈ ਅਜਿਹੀ ਕੋਈ ਹੈ ਬਹੁਤ ਰੱਖੀ ਨਹੀਂ ਗਿਆ ਕਿ ਹਾਂ ਕਿ ਜਿਹੜੀ ਪ੍ਰੋਪਰਟੀ ਪ੍ਰੋਪਰਟੀ ਵੀ ਸਾਡੇ ਕੋਲ ਪ੍ਰਸ਼ਾਦੇ ਪਾਣੀ ਚੋਂ ਕਹੀ ਇਹ ਮਰ ਪੱਕੇ ਐਂਟਰੀ ਕੋਰ ਵਿੱਚੋਂ ਤੁਸੀਂ ਮਾਦੋਬਾ ਕਿੰਨੇ ਵਜਨ ਤੁਹਾਡੇ ਵੱਲੋਂ ਕੀਤੀ ਗਈ ਰਿਹਾਈ ਵਾਸਤੇ ਅਸੀਂ ਤੇ ਪੂਰੇ ਜੋ ਸਾਡੇ ਬੰਦੀ ਸਿੰਘ ਆ ਸਾਰਿਆਂ ਦੀ ਰਿਹਾਈ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਬਾਕੀ ਅਸੀਂ ਸੰਤਾ ਚੋਲੇ ਲੈ ਕੇ ਜਾ ਰਹੇ ਹਾਂ ਮਤਲਬ ਬਾਕੀ ਜੋ ਇਹ ਇਹ ਵੀ ਜਿਹੜੀ 19 ਤਰੀਕ ਦੀ ਇਕਤਰਤਾ ਅਸੀਂ ਦੋਵੇਂ ਸਰਕਾਰ ਨੂੰ ਦਿੱਤੇ ਕਿ ਸ਼ਾਇਦ ਉਹਨਾਂ ਦੇ ਕੋਈ ਜ਼ਮੀਰ ਜ ਉਹ ਲੋਕਾਂ ਦੀ ਆਵਾਜ਼ ਨੂੰ ਸੁਣਨ ਤੇ ਉਹਨਾਂ ਨੂੰ ਉਹਨਾਂ ਦੇ ਸਾਥੀਆਂ ਨੂੰ ਸਾਰਿਆਂ ਨੂੰ ਛੱਡਿਆ ਜਾਣਾ ਚਾਹੀਦਾ ਪਰ ਸਰਕਾਰ ਦੀ ਅਜੇ ਵੀ ਕੋਈ ਇਹੋ ਜੀ ਮਨਸਾ ਨਹੀਂ ਲੱਗਦੀ ਕਿ ਉਹਨਾਂ ਨੂੰ ਬਾਹਰ ਲਿਆਉਣ ਦੀ ਇਸ ਕਰਕੇ ਹੁਣ ਉਹਨੇ ਤਰੀਕ ਦੀ ਇਕੱਤਰਤਾ ਵੀ ਆ ਬਾਕੀ ਕੋਰਟ 'ਚ ਵੀ ਇਹ ਇਹ ਮੈਟਰ ਆ ਤੇ ਉਮੀਦ ਹੈ ਕਿ ਜਲਦੀ ਮਤਲਾ ਆ ਜਾਵੇ ਕਿ ਜਿਹੜੇ ਕਰਦੇ ਜਾਣਗੇ ਜਿਹੜੇ ਕਰਦੇ ਚਾਚਾ ਦੀ ਜਾਣ ਦੇ ਅਗੋਦਰ ਤੇ ਉਹਨਾਂ ਦਾ ਬੜਾ ਕਰ ਕਰਨਗੇ ਜੋ ਅੱਗੇ ਆਉਣ ਵਾਲੇ ਸਮੇਂ ਲਈ ਕੋਈ ਰਣਨੀਤੀ ਆ ਜਾਂ ਉਹਨਾਂ ਨੇ ਕੋਈ ਸਲਾਹ ਗਿਣਤੀ ਕਰਕੇ ਅਸੀਂ ਕੁਝ ਨਹੀਂ ਕੋਈ ਕੋਈ ਕਹਦਾ ਵਾਪਸ ਪੈਸਾ ਨੂੰ ਛਡਵਾਉਣ ਲਈ ਜੇ ਫਿਰ ਵੀ ਨਹੀਂ ਕਿ ਜਦ ਵੀ ਪੰਜਾਬ ਦੀ ਸਰਕਾਰ ਸੁਣੂਗੀ ਫਿਰ ਅਗਲੀ ਵਾਰ ਨਹੀਂ ਉਹਨਾਂ ਨੂੰ ਕल्याणਸ਼ਰੋਣ ਦਾ ਮਸਲਾ ਰਹੇਗਾ ਜੀ ਉਹ ਇਹ ਚੀਜ਼ ਹੈ ਕਿ ਲੋਕ ਚਾਹ ਰਹੇ ਆ ਕਿ ਜੋ ਵੀ ਸਾਡੇ ਨਾਲ ਬੇਇਨਸਾਫੀ ਹੋ ਰਹੀ ਉਹਦਾ ਕੋਈ ਕੋਈ ਨਾ ਕੋਈ ਇਨਸਾਫ ਹੋਵੇ ਜੋ 30 35 25 ਸਾਲ ਤੋਂ ਖੜੇ ਬੰਦੇ ਸਿੰਘ ਆਪ ਜਦ ਵੀ ਦਾ ਮਾਮਲਾ ਵਾ ਨੌਜਵਾਨੀ ਨਸ਼ਿਆਂ 'ਚ ਰੋਜ਼ ਦਿਹਾੜੀ ਸਰਕਾਰ ਦਾ ਕਿਸੇ ਪਾਸੇ ਵੀ ਧਿਆਨ ਨਹੀਂ ਕਿਸੇ ਮਸਲੇ ਤੇ ਪਾਣੂ ਦੇ ਛਡੋ ਬਾਕੀ ਮਸਲਿਆਂ ਤੇ ਵੀ ਜਿਹੜਾ ਕਿ ਰੋਜ਼ ਦੇ ਦੇ ਦਿਨ ਦਿਨ ਦਿਹਾੜੇ ਕਤਲ ਹੋ ਰਹੇ ਆ ਫਰੋਤੀਆਂ ਮੰਗੀਆਂ ਜਾ ਰਹੀਆਂ ਸਰਕਾਰ ਤੇ ਇੱਕ ਨਕਾਮ ਹੋਈ ਪਈ ਹੈ ਇਹ ਸਾਰੀਆਂ ਚੀਜ਼ਾਂ ਦੇ ਵਿਚਾਰ ਨਹੀਂ ਸਾਨੂੰ ਲੋੜ ਆ ਕਿ ਸਾਡੇ ਮੱਥੇ ਤੇ ਬਹੁਤ ਵੱਡਾ ਕਲੰਕਿਆ ਜਿਹੜਾ ਨਸ਼ਾ ਵੀ ਆ ਜਾਂ ਜੋ ਹੈ ਪ੍ਰੋਧੀਆਂ ਦਾ ਦੌਰ ਆ ਜਾ ਇਹੇ ਚੀਜ਼ਾਂ ਹੋ ਰਹੀਆਂ ਬਹੁਤ ਤੁਹਾਨੂੰ ਸਾਰਿਆਂ ਨੂੰ ਸੋਚਣ ਵਿਚਾਰ ਦੀ ਲੋੜ ਹੈ ਕਿ ਅਸੀਂ ਸਾਡਾ ਪੰਜਾਬ ਕਿਹੜੇ ਪੱਥੇ 'ਤੇ ਜਾ ਰਿਹਾ ਹੈ ਅਸੀਂ ਸਰਕਾਰਾਂ ਦਾ ਦੋਸ਼ ਕਰ ਦਿੰਦੇ ਆ ਕਿ ਪੰਜਾਬ ਤੇ ਮੱਥਾ ਵੱਧ ਰਿਹਾ ਨੌਜਵਾਨੀ ਨਕਤੀ ਚ ਗੇਰ ਰਹੀ ਆ ਪਰ ਜੇ ਗੱਲ ਕੀਤੀ ਜਾਵੇ ਸਾਡੀਆਂ ਆਪਣੀਆਂ ਜਿਹੜੀਆਂ ਸਮਾਜਿਕ ਸੰਸਥਾਵਾਂ ਹੈਗੀਆਂ ਨੇ ਜਾਂ ਫਿਰ ਉੱਪਰੋਕਤ ਜੀਆਂ ਸੰਸਥਾਵਾਂ ਹੈਗੀਆਂ ਨੇ ਸਾਡੀਆਂ ਸੇਕ ਸੰਸਥਾਵਾਂ ਉਹ ਕਿੰਨਾ ਕੋ ਪ੍ਰਾਲਾ ਕਰ ਗਈਆਂ ਨੇ ਸਿੱਖਾਂ ਵਾਸਤੇ ਜਾਂ ਪੰਜਾਬ ਦੇ ਵਾਸਤੇ ਤਾਂ ਕਿ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਇਆ ਜਾ ਸਕਦੇ ਆ ਫਤੂਨੇ ਤੋਂ ਬਚਾਇਆ ਜਾ ਸਕਦਾ ਇਹ ਜੀ ਸਾਡੀਆਂ ਜਿਹੜੀਆਂ ਸੰਸਥਾਵਾਂ ਬੜੀਆਂ ਸਰਮੌਰ ਸੰਸਥਾਵਾਂ ਸੀ ਉਹਨਾਂ ਤੇ ਕੁਝ ਗਲਤ ਬੰਦੇ ਕਾਬਜ਼ ਹੋ ਗਏ ਉਹਦੀ ਵਜ੍ਹਾ ਨਹੀਂ ਇਹ ਸਾਰੀਆਂ ਪ੍ਰੋਬਲਮਾਂ ਹੋ ਰਹੀਆਂ ਇਹ ਸਾਡੀ ਜਿਹੜੇ ਧਾਰਮਿਕ ਲੀਡਰਸ਼ਿਪ ਸੀ ਸਰੋਮਣੀ ਕਮੇਟੀ ਸੀ ਉਹ ਆਪਣੇ ਫਰਜ਼ਿਆਂ ਨੂੰ ਸਹੀ ਤਰੀਕੇ ਨਾਲ ਪੂਜਾਣ ਦੀ ਉਹ ਉੱਤੇ ਕੰਮ ਕਰਦੀ ਤੇ ਮੇਰੇ ਖਿਆਲ ਨਾਲ ਨਾ ਤੇ ਨਸ਼ਾ ਹੀ ਆ ਸਕਦਾ ਸੀ ਨਾ ਪਦਿਤਪੁਣਾ ਆ ਸਕਦਾ ਨਾ ਪਰਵਰਤਨ ਹੋ ਸਕਦਾ ਇਹ ਸਾਰੀਆਂ ਚੀਜ਼ਾਂ ਮੇਰੇ ਖਿਆਲ ਉਹ ਸਾਡੀ ਲੀਡਰਸ਼ਿਪ ਦੀ ਨਾਕਾਮੀ ਦੀ وجہ ਨਾਲ ਹੀ ਸਭ ਕੁਝ ਇਹ ਬੂਖ ਹੋ ਗਿਆ ਕਿਉਂ ਜੋ ਸਾਡੇ ਪੰਜਾਬ ਦੀ ਆਨ ਸ਼ਾਨ ਸੀ ਉਹ ਸਾਡੇ ਅਕਾਲ ਤੱਕ ਦੀ ਆਨ ਸ਼ਾਨ ਸੀ ਉਹ ਉਹਦੇ ਵਿਕਾਰ ਨੇ ਮੇ ਬਹੁਤ ਨੀਵਾ ਕਰ ਦਿੱਤਾ ਗਿਆ ਇਹੋ ਜੇ ਆਪਣੇ ਹੱਥ ਠੂਕੇ ਬੰਦੇ ਬਿਠਾ ਕੇ ਉਹੋ ਜੇ ਫੈਸਲੇ ਕਰਵਾ ਕੇ ਕੌਡੇ ਸਾਜ਼ਰ ਕੇ ਨੂੰ ਮਾਫੀ ਦਵਾ ਕੇ ਇਹ ਜਿਹੜੀਆਂ ਮੈਂ ਕਰ ਰਿਹਾ ਕਿ ਉਹ ਬਹੁਤ ਉਹਦੇ ਵਾਸਤੇ ਅਸੀਂ ਸੰਗਤਾਂ ਨੂੰ ਅਪੀਲ ਕਰ ਰਹੇ ਹਾਂ ਪਰ ਹੋਰ 13 14 ਸਾਲ ਬਾਅਦ ਲੇਟਨ ਹੋ ਰਹੀ ਹੈ ਤੁਸੀਂ ਆਓ ਹਾਂਜੀ ਨਾਮ ਨਹੀਂ ਨੂੰ ਕਰਦੇ ਪਰ ਉਹ ਦੇਖੋ ਜੀ ਇਹ ਕਿੱਦਾਂ ਦੇਖੀਏ ਇਹ ਤੇ ਤੁਸੀਂ ਦੇਖੋ ਨਾ ਜੀ ਜਿਹੜੇ ਕੋਈ ਬੰਦੇ ਸਮਾਜ ਹਿੱਤ ਚ ਕੰਮ ਕਰ ਰਹੇ ਸੀ ਅਮਰਪਾਲ ਸੀ ਜਾਂ ਹੋਰ ਵੀ ਕੋਈ ਜਿਹੜੀਆਂ ਉਹਨਾਂ ਤੇ ਜਾਂ ਕੋਈ ਪੱਤਰਕਾਰ ਹੀ ਲਾ ਲੋ ਕੋਈ ਚੰਗੇ ਸਾਸ ਤੇ ਖੰਡ ਦੀ ਗੱਲ ਕਰਦਾ ਉੱਤੇ ਵੀ ਪਰਚੇ ਧਮਕੀਆਂ ਆ ਜਾਂ ਕੋ ਇਹੋ ਜਿਹੀਆਂ ਚ ਚੌਂਦੀਆਂ ਤੇ ਜਿਹੜੇ ਚੀਜ਼ਾਂ ਜਿਹੜੇ ਜਿਹੜੇ ਤੇ ਇੰਨੇ ਵੱਡੇ ਵੱਡੇ ਅਲੀਗੇਸ਼ਨ ਆ ਰੈਪਸ ਤੇ ਆ ਹੋਰ ਕਈ ਤਰ੍ਹਾਂ ਦੇ ਉਹਨਾਂ ਦੇ ਕਤਲਾਂ ਦੇ ਜੁਰਮਾਂ ਉਹਨਾਂ ਨੂੰ ਸਰਕਾਰ ਨੇ ਬੜਾ ਮਹਿਮਾਨ ਬਣਾ ਕੇ ਰੱਖਿਆ ਹੋਇਆ ਤੇ ਮੇਰਾ ਖਿਆਲ ਹੈ ਕਿ ਇਹ ਸਾਰੇ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਉਹ ਤੁਹਾਡੇ ਪੱਤਰਕਾਰ ਭਾਈਚਾਰੇ ਦਾ ਕਾਤਲ ਵੀ ਆਉ ਤੇ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ ਦੇ ਖਿਲਾਫ ਆਵਾਜ਼ ਕਉਣੀ ਚਾਹੀਦੀ ਆ ਕਿ ਅਸੀਂ ਆਪਣੇ ਸਮਾਜ ਨੂੰ ਕਿੱਦੋਂ ਨੂੰ ਲੈ ਕੇ ਜਾਣਾ ਰੇਪ ਇਸਟ ਇਹੋ ਇਹੋ ਜਿਹੇ ਬੰਦਿਆਂ ਨੂੰ ਅਸੀਂ ਗੁਰੂ ਮੰਨਾਂਗੇ ਜਾਂ ਆਗੂ ਮੰਨਾਂਗੇ ਜਾਂ ਉਹ ਉਹਨਾਂ ਨੂੰ ਇਹ ਸਰਕਾਰ ਪੁਸ਼ਪਨਾ ਹੀ ਕਰ ਰਹੀ ਹੈ ਬਰਬਾਦ ਹੋਤੀ ਕਿ ਜਿਆਦਾ ਤੋਂ ਹਰ ਫਰੰਟ ਤੇ ਫੇਲ ਹੋਈ ਹੈ ਹਾਂਜੀ ਹਰ ਫਰੰਟ ਤੇ ਫੇਲ ਹੈ ਜੀ ਹੁਣ ਦੇਖੋ ਜੀ ਆ ਜਿਹੜੀ ਉਹਦੇ ਖਿਲਾਫ ਕੋਈ ਕੇਸ ਚੱਲਣਾ ਕਹਿੰਦੇ ਕੋਈ ਦੀ ਮਨਜ਼ੂਰੀ ਨਹੀਂ ਦਿੱਤੀ ਜਾ ਰਹੀਗਾ 2 ਸਾਲ ਤੋਂ ਕੋਈ ਇਹੋ ਜਿਹੀਆਂ ਚੀਜ਼ਾਂ ਤੇ ਇਹ ਲੋਕਾਂ ਨੂੰ ਬੇਕੂਫਣਾ ਹਾਸੇ ਕਰੀਏ ਇਹ ਸੈਟ ਬਣਾਉਂਦੇ ਕਰੀਏ ਉਹ ਬਣਾਉਂਦੇ ਤੇ ਮਸਲਾ ਤੇ ਕੇ ਬਸੇ ਨਹੀਂ ਲੱਗ ਰਿਹਾ